ਉਧਰ ਸੰਗਤਾਂ ਸੇਵਾ ਕਰ ਰਹੇ ਨੇ। ਗੁਰਦੁਆਰਾ ਜੋਤੀਸਰ ਸਾਹਿਬ ਆ, ਬਾਲਣ ਦੇ ਢੇਰ ਲੱਗੇ ਪਏ ਨੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੁਹਾਨੂੰ ਵਿਖਾਉਣੇ ਅੱਗੇ ਸੰਗਤਾਂ ਸੇਵਾ ਕਰ ਰਹੀਆਂ ਨੇ ਉੱਧਰ। ਵਾਹਿਗੁਰੂ, ਕਾਰ ਸੇਵਾ ਚੱਲ ਰਹੀ ਹੈ ਗੁਰਦੁਆਰਾ ਜੋਤੀਸਰ ਸਾਹਿਬ। ਮੁੱਖ ਸੇਵਾਦਾਰ ਬਾਬਾ ਕਿਰਪਾਲ ਸਿੰਘ ਜੀ ਸੇਵਾ ਕਰਾਉਂਦੇ ਨੇ ਇੱਥੋਂ ਦੀ। ਧੰਨ ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆ ਸੰਗਤ ਸੇਵਾ ਕਰ ਰਹੀ ਹੈ ਇੱਧਰ, ਪਿੰਡਾਂ ਵਿੱਚੋਂ ਆ ਕੇ ਬੀਬੀਆਂ ਸੰਗ ਸੇਵਾ ਕਰ ਰਹੀਆਂ, ਇੱਧਰ ਸੇਵਾ ਚੱਲ ਰਹੀ ਹੈ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ। ਆ ਮਾਤਾ ਬਰਤਨਾਂ ਦੀ ਸੇਵਾ ਕਰ ਰਹੀ ਹੈ ਇੱਧਰ, ਬੀਬੀ ਕਹਾਵਤਾਂ ਤੋਂ ਆਏ। ਵਾਹਿਗੁਰੂ ਵਾਹਿਗੁਰੂ। ਸੰਗਤਾਂ ਸੇਵਾ ਕਰ ਰਹੀਆਂ ਨੇ ਇੱਧਰ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਸੇਵਾਦਾਰ ਖੜੇ ਨੇ ਇੱਧਰ, ਸੇਵਾਦਾਰ ਸੇਵਾ ਕਰ ਰਹੇ ਨੇ ਇੱਧਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚਲੋ ਭਾਈ ਚਲੋ, ਸੇਵਾ ਲੱਗੋ ਗੁਰਮੁਖੋ। ਵਾਹਿਗੁਰੂ। ਚੱਲ ਵੀ ਚਲੋ ਭਾਈ ਸਿੰਘੋ, ਸੇਵਾ ਲੱਗੋ। ਸੇਵਾ ਸੇਵਾ ਨਹੀਂ ਹੱਕ ਰੱਖਦੀ, ਕਰਕੇ ਤਾਂ ਵੇਖ ਲੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਇੱਧਰ ਤੁਹਾਨੂੰ ਵਿਖਾਉਣੇ ਆ ਪੁਰਾਣਾ ਟਰੈਕਟਰ ਬਾਬਿਆਂ ਦਾ ਮੈਸ। ਵਾਹਿਗੁਰੂ, ਵਾ- ਬੜੇ ਚਿਰ ਦਾ ਸੇਵਾ 'ਚ ਲੱਗਿਆ ਇਹ ਵੀ ਟਰੈਕਟਰ। ਵਾਹਿਗੁਰੂ। ਆ ਮਸ਼ੀਨਾਂ ਖੜੀਆਂ ਨੇ ਲੈਂਟਰ ਪਾਉਣ ਵਾਲੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੋਤੀਸਰ ਸਾਹਿਬ ਦੀ ਕਾਰ ਸੇਵਾ Sant Baba Kirpal Singh Ji ਕਰਾ ਰਹੇ ਨੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ ਬਾਲਣ ਗੁਰੂ ਘਰ ਦੇ ਲੰਗਰਾਂ ਵਾਸਤੇ ਕਿੱਡੇ ਕਿੱਡੇ ਮੁੱਢ, ਆ ਪਿੱਪਲ ਦਾ ਮੁੱਢ ਵੇਖੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਬਾਲਣ ਦੇ ਢੇਰ ਹੀ ਲੱਗੇ ਪਏ ਨੇ ਇੱਧਰ। ਵਾਹਿਗੁਰੂ ਸਤਿਨਾਮ। ਜਥੇਦਾਰ ਸਾਹਿਬ ਜਾ ਰਹੇ ਨੇ ਇੱਧਰ, ਸੰਗਤਾਂ ਖੜੀਆਂ ਨੇ, ਸੇਵਾ ਕਰ ਰਹੀਆਂ ਜੀ ਇੱਧਰ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ। ਆਹ ਸਾਰੀ ਸੰਗਤ ਪਿੰਡਾਂ ਵਿੱਚੋਂ ਸੇਵਾ ਕਰਨ ਵਾਸਤੇ ਆਉਂਦੇ ਨੇ। ਜਿਨ੍ਹਾਂ ਦੇ ਭਾਗਾਂ 'ਚ ਸੇਵਾ ਲਿਖੀ ਹੈ, ਉਹੀ ਸੇਵਾ ਕਰ ਸਕਦੇ ਨੇ। ਸਤਿਨਾਮ ਵਾਹਿਗੁਰੂ ਵਾਹਿਗੁਰੂ, ਮਿਹਰ ਕਰੇ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਥੇਦਾਰ ਸੇਵਾ ਕਰਾ ਰਹੇ ਨੇ, ਆਹ ਬਾਲਣ ਦੀ ਸੇਵਾ ਚੱਲ ਰਹੀ ਹੈ ਇੱਧਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਿਹਰ ਕਰੇ ਗੁਰੂ, ਕਿਰਪਾ ਕਰੇ ਸੱਚੇ ਪਾਤਸ਼ਾਹ। ਵਾਹ, ਸੰਗਤਾਂ ਆ ਰਹੀਆਂ ਇੱਧਰ ਸੇਵਾ ਕਰਦੀਆਂ, ਬਾਲਣ ਲੱਦ ਰਹੇ ਨੇ, ਬਾਲਣ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਬਾਲਣ ਦੀ ਅੱਜ। ਵਾਹਿਗੁਰੂ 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 ਵਾਹਿਗੁਰੂ। ਉਹਨੇ ਸੇਵਾ ਕਰਦੀ ਸੰਗਤ ਬਹੁਤ ਸੇਵਾ ਕਰ ਰਹੀ ਆ। ਟਰਾਲੀ ਭਰਨਗੇ ਬਾਲਣ ਦੀ ਹੁਣ। ਆਹ ਵੇਖੋ ਟਰਾਲੀ, ਹੁਣ ਵੇਖੋ ਪੰਜਾਂ ਮਿੰਟਾਂ 'ਚ ਭਰ ਦਿੰਦੇ ਨੇ। ਆਹ ਟਰਾਲੀ ਭਰਨ ਦੀਆਂ ਤਿਆਰੀਆਂ ਹੋ ਰਹੀ, ਹੁਣ ਡੱਕਦੇ ਨੇ ਬਾਲਣ ਦੀ ਟਰਾਲੀ। ਵਾਹਿਗੁਰੂ। ਆਹ ਵੇਖੋ ਸੰਗਤਾਂ ਆ ਰਹੀਆਂ, ਸੇਵਾ ਕਰਨ ਲੱਗ ਰਹੀਆਂ। ਵਾਹਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਟਰਾਲੀ ਭਰ ਰਹੀ ਸੰਗਤ, ਬਾਲਣ ਦੀ ਟਰਾਲੀ ਭਰ ਰਹੀ ਹੈ। ਵਾਹਿਗੁਰੂ ਵਾਹਿਗੁਰੂ। ਹੁਣ ਡੱਕ ਦਿੰਦੇ ਨੇ ਬਸ।